ਉਹਦੇ ਲਈ ਬਹੁਤ ਸੋਚਣਾ ਪੈ ਰਿਹਾ ਵਾ। ਦਿਲਰੋਜ਼ ਨੂੰ ਮਾਰਨ ਵਾਸਤੇ ਉਹਨੇ ਪੰਜ ਮਿੰਟ ਲਾਏ ਔਰ ਉਹਨੇ ਐਡਾ ਵੱਡਾ ਕ੍ਰਾਈਮ ਕੀਤਾ, ਉਹਦੇ ਵਾਸਤੇ ਔਖਾ, ਮਦਰ ਲਈ ਸਭ ਤੋਂ ਵੱਧ ਔਖਾ। ਉਹਨੂੰ ਸਾਹਮਣੇ ਦੇਖ ਕੇ ਬਰਦਾਸ਼ਤ ਨਹੀਂ ਹੁੰਦੀ ਉਹ।
ਮਾਈਕ ਥੋੜਾ ਥੱਲੇ ਕਰ ਲਓ ਯਾਰ, ਛੱਡ ਦੋ ਯਾਰ, ਛੱਡ ਦੋ।
ਫਾਂਸੀ।
ਦਿਲਰੋਜ਼ ਦੇ ਮਾਮਲੇ ਨੂੰ ਲੈ ਕੇ ਮਾਪੇ ਇੱਕ ਉਮੀਦ ਦੇ ਨਾਲ ਹਰ ਰੋਜ਼ ਕੋਰਟ ਦੇ ਬਾਹਰ ਆ ਜਾਂਦੇ ਨੇ ਕਿ ਅੱਜ ਉਸ ਪਾਪਣ ਨੂੰ ਉਸਦੇ ਕੀਤੇ ਹੋਏ ਕੰਮਾਂ ਦੀ ਸਜ਼ਾ ਜ਼ਰੂਰ ਮਿਲੇਗੀ। ਮਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕੇ ਜਦੋਂ ਅਗਲੀ ਤਰੀਕ ਪੈ ਗਈ ਅਤੇ ਕਿਹਾ ਗਿਆ ਕਿ ਜਲਦ ਹੀ ਫੈਸਲਾ ਅਠਾਰਾਂ ਤਰੀਕ ਨੂੰ ਆਵੇਗਾ। ਮਾਂ ਦਾ ਕਹਿਣਾ ਸੀ ਕਿ ਉਸ ਨੇ ਇੱਕ ਮਾਸੂਮ ਬੱਚੀ ਨੂੰ ਮਾਰਦੇ ਹੋਏ ਪੰਜ ਮਿੰਟ ਲਾਏ ਤੇ ਉਸ ਨੂੰ ਸਜ਼ਾ ਦੇਣ ਦੇ ਲਈ ਇੰਨਾ ਸਮਾਂ ਆਖਿਰਕਾਰ ਕਿਉਂ ਲੱਗ ਰਿਹਾ ਹੈ। ਦੁੱਖ ਦੇ ਵਿੱਚ ਡੁੱਬਿਆ ਇਹ ਪਰਿਵਾਰ ਦਾ ਦੁੱਖ ਉਦੋਂ ਵੱਧ ਜਾਂਦਾ ਹੈ ਜਦੋਂ ਬਾਰ-ਬਾਰ ਉਹ ਪਾਪਣ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਆਉਂਦੀ ਹੈ। ਉਹ ਗਵਾਂਢਣ ਜਿਸ ਨੇ ਆਪਣੇ ਹੱਥਾਂ ਦੇ ਨਾਲ ਮਾਸੂਮ ਬੱਚੀ ਦੇ ਨਾਲ ਦਰਿੰਦਗੀ ਕੀਤੀ ਅਤੇ ਜੀਂਦੇ ਜੀ ਉਸ ਦਾ ਸਾਹ ਘੋਟ ਦਿੱਤਾ। ਲੁਧਿਆਣਾ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਸੀ ਤੇ ਇਸੇ ਮਾਮਲੇ ਨੂੰ ਲੈ ਕੇ ਹੁਣ ਇਨਸਾਫ ਦੀ ਗੁਹਾਰ ਇਹ ਪਰਿਵਾਰ ਲਗਾ ਰਿਹਾ ਹੈ। ਸੰਗਤ ਨੂੰ ਅਰਦਾਸ ਕੀਤੀ ਜਾ ਰਹੀ ਹੈ ਕਿ ਤੁਸੀਂ ਵੀ ਰੱਬ ਦੇ ਅੱਗੇ ਇਹੀ ਅਰਦਾਸ ਕਰੋ ਕਿ ਉਸ ਨੂੰ ਬਣਦੀ ਸਜ਼ਾ ਮਿਲੇ, ਉਸ ਨੂੰ ਮੌਤ ਦੀ ਸਜ਼ਾ ਹੋਵੇ। ਹੁਣ ਇੱਕ ਵਾਰ ਫਿਰ ਤੋਂ ਅਗਲੀ ਤਰੀਕ ਪੈ ਚੁੱਕੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਦੱਸ ਰਹੇ ਨੇ ਕਿ ਕਿੰਜ ਉਹ ਇੱਕ ਹਫ਼ਤੇ ਤੋਂ ਭੁੱਖੇ ਭਾਣੇ ਸਵੇਰੇ ਉੱਠ ਕੇ ਇੱਥੇ ਆ ਜਾਂਦੇ ਨੇ ਅਤੇ ਘਰ ਜਾਂਦੇ ਨੂੰ ਸ਼ਾਮ ਪੈ ਜਾਂਦੀ ਹੈ। ਸਾਰਾ ਪਰਿਵਾਰ ਇਸੇ ਇੰਤਜ਼ਾਰ ਦੇ ਵਿੱਚ ਹੈ ਕਿ ਉਸ ਨੂੰ ਸਜ਼ਾ ਮਿਲੇ। ਤੁਸੀਂ ਦੇਖ ਸਕਦੇ ਹੋ ਕਿ ਦਿਲਰੋਜ਼ ਦਾ ਮਾਸੂਮ ਬੱਚਾ, ਉਸ ਦੇ ਪਿਤਾ ਜੀ ਦੀਆਂ ਅੱਖਾਂ ਦੇ ਵਿੱਚ ਹੰਝੂ ਅਤੇ ਹੌਸਲਾ ਦਿੰਦੀ ਉਸ ਦੀ ਮਾਂ। ਹਾਲਾਂਕਿ ਉਹ ਖੁਦ ਵੀ ਇੰਨੇ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ ਕਿ ਗੱਲ ਕਰਦੇ ਕਰਦੇ ਰੋ ਪੈਂਦੇ ਨੇ। ਇਸ ਪਰਿਵਾਰ ਨੂੰ ਇਸ ਸਮੇਂ ਹਿੰਮਤ ਅਤੇ ਹੌਸਲੇ ਦੀ ਜ਼ਰੂਰਤ ਹੈ, ਪਰ ਨਾਲ ਹੀ ਉਹ ਲੋਕਾਂ ਨੂੰ ਬਾਰ-ਬਾਰ ਕਹਿ ਰਹੇ ਨੇ ਕਿ ਅਰਦਾਸ ਕਰੋ ਕਿ ਉਸ ਨੀਲਮ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ। ਹਾਲਾਂਕਿ ਇਸ ਦੇ ਨਾਲ ਹੀ ਪਰਿਵਾਰ ਇਹ ਵੀ ਕਹਿ ਰਿਹਾ ਹੈ ਕਿ ਉਹਨਾਂ ਨੂੰ ਜੱਜ ਸਾਹਿਬ ਤੇ ਵਕੀਲਾਂ ਤੇ ਪੂਰਾ ਭਰੋਸਾ ਹੈ, ਜੋ ਵੀ ਫੈਸਲਾ ਆਵੇਗਾ ਉਹ ਸਹੀ ਹੋਵੇਗਾ।
ਹਾਂਜੀ, ਰੈਡੀ। ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਫਾਂਸੀ ਦਾ ਫੈਸਲਾ ਆਇਆ, ਕੀ ਕਹਿਣਾ ਚਾਹੋਗੇ?
ਪਤਾ ਨਹੀਂ, ਵਾਰ-ਵਾਰ ਡਿਲੇ ਹੋ ਰਿਹਾ ਨਾ। ਅਠਾਰਾਂ ਕਹੀ ਆ, ਅਠਾਰਾਂ ਤਰੀਕ ਨੂੰ ਸਵੇਰੇ ਦਸ ਵਜੇ। ਸਮਝ ਤੋਂ ਬਾਹਰ ਹੈ ਕਿਉਂ ਡਿਲੇ ਹੋ ਰਿਹਾ ਵਾ, ਕੁਝ ਨਹੀਂ ਪਤਾ। ਬਹੁਤ ਆਸ ਲੈ ਕੇ ਆਏ ਸੀ ਅੱਜ ਵੀ ਕਿ ਇਹਨੂੰ ਫਾਂਸੀ ਦੀ ਸਜ਼ਾ ਹੋ ਜਾਵੇ।
ਪਰਿਵਾਰ ਇੱਕ ਇੱਕ ਸੈਕਿੰਡ ਦਾ ਇੰਤਜ਼ਾਰ ਕਰ ਰਿਹਾ, ਇਨਸਾਫ ਦੀ ਮੰਗ ਕਰ ਰਿਹਾ ਵਾ, ਤਾਂ ਅੱਜ ਫੇਰ ਉਹ ਥੋੜਾ ਡਿਲੇ ਹੋ ਗਿਆ, ਹੁਣ ਕਿਸ ਤਰ੍ਹਾਂ ਹੈ?
ਭਾਜੀ।
ਬਹੁਤ ਔਖਾ।
ਭਾਜੀ, ਕੈਮਰਾ ਪਰ।
ਬਹੁਤ ਔਖਾ, ਸਭ ਵਾਸਤੇ ਔਖਾ, ਮਦਰ ਲਈ ਸਭ ਤੋਂ ਵੱਧ ਔਖਾ। ਉਹਨੂੰ ਸਾਹਮਣੇ ਦੇਖ ਕੇ ਬਰਦਾਸ਼ਤ ਨਹੀਂ ਹੁੰਦੀ ਉਹ।
ਫਾਂਸੀ, ਫਾਂਸੀ ਚਾਹੁੰਦੇ ਆ, ਫਾਂਸੀ।
ਲੱਗਦਾ ਜੀ ਅਠਾਰਾਂ ਤਰੀਕ ਨੂੰ ਹੁਣ ਫਿਰ ਇੱਕ ਵਾਰ ਉਮੀਦ ਨੂੰ ਦੁਬਾਰਾ ਕਿ ਇਨਸਾਫ ਪੂਰਾ ਹੋ ਜਾਏਗਾ ਹੁਣ?
ਮਾਈਕ ਥੱਲੇ ਕਰ ਦੋ ਮਾੜੇ ਬਿਲਕੁਲ।
ਕੇਸ ਪੂਰਾ ਹੋ ਜਾਏਗਾ।
ਆਸ ਰੱਖ ਸਕਦੇ ਆ, ਅੱਗੇ ਸਭ ਉਹਨਾਂ ਦੇ ਹੱਥ ਵਿੱਚ ਆ, ਕੁਛ ਨਹੀਂ ਪਤਾ ਕੀ ਹੋਣਾ ਵਾ। ਆਸ ਆ ਬਸ ਇੱਕ।
ਰੋਜ਼ ਪਰਿਵਾਰ ਆ ਰਿਹਾ, ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜਾਏਗਾ ਤੇ ਰੋਜ਼ ਨੂੰ ਇਨਸਾਫ ਮਿਲ ਜਾਏਗਾ।
ਬਿਲਕੁਲ, ਸਵੇਰ ਦਾ ਕੁਛ ਨਹੀਂ ਖਾਦਾ ਔਰ ਸ਼ਾਮ ਇਦਾਂ ਹੀ ਪੈ ਜਾਂਦੀ ਆ, ਪੰਜ ਸੱਤ ਵੱਜ ਜਾਂਦੇ ਆ।
ਫਿਰ ਤੁਸੀਂ
ਕੁਛ ਖਾਣ ਨੂੰ ਦਿਲ ਨਹੀਂ ਕਰਦਾ। ਪੂਰਾ ਇੱਕ ਹਫਤਾ ਹੋ ਗਿਆ ਬਿਨਾਂ ਬ੍ਰੇਕਫਾਸਟ ਤੋਂ ਇੱਥੇ ਆ ਰੁਕੀਦਾ ਔਰ ਸ਼ਾਮ ਪੈ ਜਾਂਦੀ ਹੈ। ਵੀਰੇ, ਪਰਮਾਤਮਾ ਦੇ ਹੱਥ ਵਿੱਚ ਆ, ਉਹਨਾਂ ਦੇ ਹੱਥ ਵਿੱਚ ਆ, ਕੀ ਸੋਚ ਰਹੇ ਆ ਪਤਾ ਨਹੀਂ ਕਿਉਂ ਇੱਕ ਕ੍ਰਿਮੀਨਲ ਨੂੰ ਸਜ਼ਾ ਦੇਣ ਤੇ ਇੰਨਾ ਟਾਈਮ, ਉਹਨੇ ਇੱਕ ਮਿੰਟ ਲਾਇਆ ਉਹਨੂੰ ਮਾਰਨ ਵਾਸਤੇ। ਉਹਦੇ ਲਈ ਬਹੁਤ ਸੋਚਣਾ ਪੈ ਰਿਹਾ ਵਾ। ਦਿਲਰੋਜ਼ ਨੂੰ ਮਾਰਨ ਵਾਸਤੇ ਉਹਨੇ ਪੰਜ ਮਿੰਟ ਲਾਏ ਔਰ ਉਹਨੇ ਐਡਾ ਵੱਡਾ ਕ੍ਰਾਈਮ ਕੀਤਾ ਉਹਦੇ।
ਸਰ, ਅੱਜ ਫੈਸਲੇ ਇੰਤਜ਼ਾਰ ਸੀ ਕਿ ਸ਼ਾਇਦ ਅੱਜ ਆਰਡਰ ਆ ਜਾਣਗੇ, ਕੁਝ ਕੀ ਹੈਗਾ ਹੁਣ?
ਅੱਜ ਆਰਗੂਮੈਂਟ ਕੰਕਲੂਡ ਹੋਈ ਹੈ ਹੁਣੇ, ਕਾਫੀ ਦੇਰ ਤੋਂ ਚੱਲ ਰਹੀ ਸੀਗੀ। ਆਰਗੂਮੈਂਟ ਕੰਕਲੂਡ ਹੋਣ ਤੋਂ ਬਾਅਦ ਹੁਣ ਮੰਡੇ ਜਿਹੜਾ ਹੈਗਾ, ਸੌਰੀ, ਅਠਾਰਾਂ ਤਰੀਕ ਨੂੰ ਸਵੇਰੇ ਦਸ ਵਜੇ ਦਾ ਰੱਖਿਆ ਟਾਈਮ ਤੇ ਹਾਂ, ਵੀਰਵਾਰ ਨੂੰ, ਹਾਂਜੀ, ਸਵੇਰ ਦਸ ਵਜੇ ਜਿਹੜਾ ਆਰਡਰ ਸੁਣਾਇਆ ਦਿੱਤਾ ਜਾਊਗਾ ਔਰ hopefully we'll get a very positive order.
Argument Ki sir ਹੋਈ ਸੀਗੀ?
ਆਰਗੂਮੈਂਟ ਸੈਂਟੈਂਸ ਤੇ ਹੋਈ, ਜਿਹੜੀ ਕੱਲ ਸ਼ੁਰੂ ਹੋਈ ਸੀਗੀ, ਉਹੀ ਅੱਜ ਕੰਪਲੀਟ ਹੋਈ ਹੈਗੀ ਆ, ਜਿਹਦੇ 'ਚ ਕੀ ਅਸੀਂ ਕਿਹਾ ਕਿ ਬੜਾ ਬਾਰਬੈਰਿਕ ਇਨਸੀਡੈਂਟ ਹੋਇਆ ਵਾ, ਜਿੰਨੇ ਕੀ ਸੁਸਾਇਟੀ ਦੀ ਕੌਨਸ਼ੀਅਸ ਹਿਲਾਤੀ ਹੈਗੀ ਹੈ ਔਰ rarest of the rare case ਹੈਗਾ, ਠੀਕ ਹੈ। ਔਰ rarest of the rare case ਕਰਕੇ ਇਹਦੇ ਵਿੱਚ ਕਿਉਂਕਿ ਫਸਟ ਟਾਈਮ ਹੈਗਾ ਕਿ ਲੇਡੀ ਨੂੰ ਜਿਹੜੀ ਉਹਦੇ ਵਿੱਚ ਰੇਅਰੈਸਟ ਆਫ ਰੇਅਰ ਕੇਸ ਦੇ ਵਿੱਚ ਲੈ ਕੇ ਆਂਦਾ, ਤਾਂ we have requested the court ਕਿ ਇਹਦੇ ਡੈਥ ਸੈਂਟੈਂਸ ਜਿਹੜੀ ਹੈਗੀ ਦਿੱਤੀ ਜਾਵੇ।
ਕਿਹੜਾ ਯਾਰ ਸਵਾਮੀ ਦੇਖਦੇ।
ਮੈਂ ਤਾਂ ਹੁਣ ਇੱਕ ਆਸ ਤੇ ਹੀ ਹਾਂ ਜੀ। ਹੁਣ ਬਸ ਹੁਣ ਜੋ ਵੀ ਜੱਜ ਸਾਹਿਬ ਕਰਨਗੇ, ਵਧੀਆ ਕਰਨਗੇ ਜੀ। ਘੁੰਮਣ ਸਾਹਿਬ ਤੇ ਮੈਨੂੰ ਪੂਰੀ ਉਮੀਦ ਹੈ ਜੀ। ਮੈਂ ਫਿਰ ਤੁਹਾਡੀ ਮੀਡੀਆ ਰਾਹੀਂ ਬੇਨਤੀ ਕਰਦਾ ਜੀ ਲਈ ਵੀ ਅਰਦਾਸ ਕਰਿਓ, ਉਹਨੂੰ ਫਾਂਸੀ ਦੀ ਸਜ਼ਾ ਹੋਵੇ। ਜਿੰਨੇ ਵੀ ਸਾਰੀ ਸੰਗਤ ਦੇਖ ਰਹੀ ਹੈ ਜੀ, ਮੈਂ ਸਾਰਿਆਂ ਦੇ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਇਹ ਤੁਸੀਂ ਸਾਰੇ ਅਰਦਾਸ ਕਰਿਓ, ਇਹਨੂੰ ਫਾਂਸੀ ਦੀ ਸਜ਼ਾ ਹੋਵੇ। ਲਈ ਵੀ ਜਿਵੇਂ ਇਹਨੇ ਇੱਕ ਦਿਲਰੋਜ਼ ਛੋਟੀ ਬੱਚੀ ਨਾਲ ਕੀਤਾ, ਮੇਰੇ ਨਾਲ ਨਹੀਂ, ਹੁਣ ਮੇਰੀ ਦਿਲਰੋਜ਼ ਨਹੀਂ, ਪੂਰੇ ਵਰਲਡ ਦੀ ਦਿਲਰੋਜ਼ ਹੈ ਜੀ। ਤੇ ਸਾਰੇ ਅਰਦਾਸ ਕਰਿਓ ਜੀ, ਪਰਸੋਂ ਇਹਨੂੰ ਜੱਜ ਸਾਹਿਬ ਫਾਂਸੀ ਦੀ ਸਜ਼ਾ ਸੁਣਾ ਦੇਣ।
ਲਗਾਤਾਰ ਪਰਿਵਾਰ ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜਾਏਗਾ, ਅੱਜ ਫੈਸਲਾ ਆ ਜਾਏਗਾ, ਫਿਰ ਅਠਾਰਾਂ ਤਰੀਕ ਪੈ ਗਈ ਹੈ। ਲੱਗਦਾ ਉਮੀਦ ਹੈ ਕਿ ਫੈਸਲਾ ਵਧੀਆ ਆਵੇਗਾ ਹੁਣੇ?
ਹਾਂਜੀ, ਪੂਰੀ ਉਮੀਦ ਹੈ ਜੀ ਆਪਾਂ ਨੂੰ ਜੱਜ ਸਾਹਿਬ ਤੇ ਵੀ, ਰੱਬ ਤੇ ਵੀ ਜੀ, ਘੁੰਮਣ ਸਾਹਿਬ ਵੀ, ਸਾਰੇ ਬਹੁਤ ਵਧੀਆ ਕਰ ਰਹੇ ਜੀ। ਮੈਨੂੰ ਉਮੀਦ ਹੈ ਲਈ ਵੀ ਉਹਨੂੰ ਬਹੁਤ ਵਧੀਆ ਫੈਸਲਾ ਸੁਣਾਉਣਗੇ ਜੀ। ਤੁਸੀਂ ਵੀ ਸਾਰੇ ਅਰਦਾਸ ਕਰਿਓ ਜੀ। ਮੈਂ ਤੁਹਾਡੇ ਮੀਡੀਆ ਰਾਹੀਂ ਸਾਰਿਆਂ ਨੂੰ ਕਹਿ ਰਿਹਾ ਜੀ, ਅਰਦਾਸ ਕਰਿਓ ਜੀ, ਪਰਸੋਂ ਨੂੰ ਫਾਂਸੀ ਦੀ ਸਜ਼ਾ ਸੁਣਾਉਣ ਜੱਜ ਸਾਹਿਬ ਜੀ।
ਪਰਿਵਾਰ ਇੱਕ ਇੱਕ ਸੈਕਿੰਡ ਦਾ ਇੰਤਜ਼ਾਰ ਕਰ ਰਿਹਾ ਹੈ ਕਿ ਦਿਲਰੋਜ਼ ਨੂੰ ਇਨਸਾਫ ਮਿਲ ਜੇ, ਅੱਜ ਜੇ ਫੈਸਲਾ ਪੂਰਾ ਹੋ ਜਾਵੇ।
ਜੀ, ਆਊਗਾ ਜੀ ਫੈਸਲਾ, ਹੁਣ ਪਰਸੋਂ ਦੀ ਵੇਟ ਕਰਦੇ ਹਾਂ ਜੀ ਹੁਣ ਜੀ।
ਠੀਕ ਹੈ, thank you,
thank you.